ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv, ਮੈਂ ਹਾਂ ਰਿਤਿਕ ਲੁਥਰਾ। PITEX ਦਾ ਅੰਮ੍ਰਿਤਸਰ ਵਾਸੀਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ ਤੇ ਉਹ ਇੰਤਜ਼ਾਰ ਹੁਣ ਮੁੱਕ ਚੁੱਕਿਆ ਹੈ। 4 ਦਿਸੰਬਰ ਤੋਂ PITEX ਸ਼ੁਰੂ ਹੋਏਗਾ ਅੰਮ੍ਰਿਤਸਰ ਦੇ ਵਿੱਚ ਤੇ ਜ਼ਿਆਦਾ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਭਾਰਤੀ ਮੈਮ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਾਫੀ ਇੰਤਜ਼ਾਰ ਰਹਿੰਦਾ ਅੰਮ੍ਰਿਤਸਰ ਵਾਸੀਆਂ ਨੂੰ, ਪੂਰਾ ਸਾਲ ਭਰ ਇੰਤਜ਼ਾਰ ਕਰਦੇ ਨੇ ਤੇ 4 ਦਿਸੰਬਰ ਨੂੰ ਸ਼ੁਰੂਆਤ ਹੋਣ ਲੱਗੀ ਹੈ ਤੇ ਕੀ ਖਾਸ ਲੈ ਕੇ ਆਏ ਹੋ ਅੱਜ ਅੰਮ੍ਰਿਤਸਰ ਵਾਸੀਆਂ ਵਾਸਤੇ?
ਦੇਖੀਏ ਜੀ, PITEX ਹੀ ਖਾਸ ਹੈਗਾ ਤੇ ਜਿੰਨਾ ਅੰਮ੍ਰਿਤਸਰ ਵਾਸੀਆਂ ਨੂੰ ਇੰਤਜ਼ਾਰ ਰਹਿੰਦਾ ਹੈ, ਉਨਾ ਹੀ PhD chamber ਸਾਨੂੰ ਵੀ ਇੰਤਜ਼ਾਰ ਰਹਿੰਦਾ ਹੈ ਕਿ ਅਸੀਂ ਆਈਏ ਤੇ ਅੰਮ੍ਰਿਤਸਰ 'ਚ ਰੌਣਕਾਂ ਲਾਈਏ, ਕਿਉਂਕਿ ਇੱਕ ਸਾਲ 'ਚ ਇਹ ਰੌਣਕ ਲੱਗਦੀ ਹੈ। ਤੇ ਬਹੁਤ ਸਾਰੀ ਚੀਜ਼ਾਂ ਅਸੀਂ ਇਸ ਵਾਰੀ ਕੰਮ ਕਰ ਰਹੇ ਨੇ ਜਿਹਦੇ ਨਈ ਚੀਜ਼ਾਂ ਹੋ, ਬਟ ਮੈਂਸ਼ਨਿੰਗ ਦੋ ਚੀਜ਼ਾਂ ਮੈਂ ਮੈਂਸ਼ਨ ਕਰ ਸਕਦੀ ਹਾਂ ਦੈਟ ਇੱਕ PITEX ਦੇ ਨਾਲ ਅਸੀਂ second edition of Punjab Tourism Recognition ਅਸੀਂ ਕਰ ਰਹੇ ਨੇ, ਜਿਹੜਾ ਇੱਕ ਅਵਾਰਡ ਫੰਕਸ਼ਨ ਹੈ ਤੇ ਜਿਹਦੇ ਅਸੀਂ ਜਿਹੜੇ ਲੋਕੀ ਟੂਰਿਜ਼ਮ ਨੂੰ ਕੰਮ ਕਰ ਰਹੇ ਨੇ, ਸਪੈਸ਼ਲੀ ਇਨਬਾਊਂਡ ਟੂਰਿਜ਼ਮ ਨੂੰ, ਤਾਂ ਅਸੀਂ ਉਹਨਾਂ ਨੂੰ ਰੈਕਗਨਾਈਜ਼ ਕਰ ਰਹੇ ਨੇ। ਤੇ ਇਹਦੀ ਇੱਕ ਜੂਰੀ ਹੈਗੀ ਹੈ ਜਿਹੜੀ ਉਹ ਕੰਮ ਕਰ ਰਹੀ ਹੈ ਤੇ ਵਰਕਆਊਟ ਕਰ ਰਹੀ ਹੈ ਕਿ ਕਿਹਨੂੰ ਕਿਹਦੇ ਚ ਅਸੀਂ ਰੈਕਗਨਾਈਜ਼ ਕਰ ਸਕਦੇ ਨੇ। ਤੇ ਦੂਜਾ ਅਸੀਂ ਪੰਜਾਬ ਟੂਰਿਜ਼ਮ, ਪੰਜਾਬ ਦੇ ਹੈਰੀਟੇਜ ਕਲਚਰ ਨੂੰ ਪ੍ਰਮੋਟ ਕਰਨ ਲਈ ਅਸੀਂ ਇੱਕ ਫੈਸ਼ਨ ਸ਼ੋਅ ਕਰਨ ਲਈ ਹੈ, ਜਿਹਦੇ ਚ ਅਸੀਂ ਜਿਹੜਾ ਦੀ ਹੈਰੀਟੇਜ ਐਂਡ ਕਲਚਰ ਹੈ, ਅਸੀਂ ਉਹਨੂੰ ਸ਼ੋਅ ਕਰਾਂਗੇ through the fashion show. So this is a second thing ਜੋ ਅਸੀਂ ਇਹਦੇ ਚ ਕਰ ਰਹੇ ਨੇ।
ਅੱਛਾ, ਇੱਕ ਅੰਮ੍ਰਿਤਸਰ ਵਾਸੀਆਂ ਨੂੰ ਇੰਤਜ਼ਾਰ ਰਹਿੰਦਾ, ਤੁਸੀਂ ਹਰ ਵਾਰ ਕੋਈ ਸੈਲੀਬ੍ਰਿਟੀ ਬੁਲਾਉਂਦੇ ਹੋ। ਲਾਸਟ ਟਾਈਮ ਜਿੰਮੀ ਸ਼ੇਰਗਿੱਲ ਸੀ, ਇਸ ਵਾਰ ਕਿਹਨੂੰ ਬੁਲਾ ਰਹੇ ਹੋ ਕਿ ਅੰਮ੍ਰਿਤਸਰ ਵਾਸੀ ਹੋਰ ਕਹਿੰਦੇ ਨੇ ਆਉਣ ਦੀ ਕਹਿੰਦਾ ਦਿਲਚਸਪੀ?
ਤੇ ਇਹ ਤਾਂ ਸਰਪ੍ਰਾਈਜ਼ ਹੈਗਾ ਜੀ। ਅਸੀਂ ਇਹ ਸਰਪ੍ਰਾਈਜ਼ ਨੈਕਸਟ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ, ਅਸੀਂ ਉਹਦੇ ਚ ਤੁਹਾਨੂੰ ਦੱਸਾਂਗੇ।
ਭਾਰਤੀ ਮੈਮ, ਜੇ ਗੱਲ ਕਰੀਏ, ਮੈਨੇਜ ਕਰਨਾ ਬੜਾ ਔਖਾ, ਤੁਸੀਂ ਸਾਰਾ ਦੇਖਦੇ ਹੋ ਹਨਾ, ਤੇ ਕਿੰਨੀ ਕੁ ਟੈਨਸ਼ਨ ਹੁੰਦੀ ਹੈ? ਮਹੀਨਾ ਪਹਿਲਾਂ ਟੈਨਸ਼ਨ ਲੱਗਦੀ ਹੈ, ਸਾਲ ਪਹਿਲਾਂ ਟੈਨਸ਼ਨ ਹੋਣ ਬੈਠ ਹੁੰਦੀ, ਹੁਣ ਆਉਣ ਵਾਲਾ ਐਡੀਸ਼ਨ ਤੇ ਕਿੱਦਾਂ ਮੈਨੇਜ ਹੋਏਗਾ, ਸਭ ਕੁਝ ਸਹੀ ਹੋਵੇ ਹਨਾ। ਇੱਕ ਕਹਿੰਦੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ ਹੋਵੇ, ਇਹ ਤੇ ਫਿਰ ਕਹਿੰਦੇ ਸ਼ਹਿਰ ਦੇ ਵਿੱਚ ਪ੍ਰੋਗਰਾਮ ਹੈ ਕਿ ਲੋਕਾਂ ਨੂੰ ਕਿਤੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਪ੍ਰਸ਼ਾਸਨ ਨੂੰ ਕੋਈ ਮੁਸ਼ਕਲ ਨਾ ਆਵੇ, ਕਿੱਦਾਂ ਮੈਨੇਜ ਕਰਦੇ ਹੋ?
ਦੇਖੀਏ, ਇਹਦੇ 'ਚ ਨਾ ਅਸੀਂ ਇੱਕ ਸਾਲ ਪਹਿਲਾਂ ਹੀ ਕੰਮ ਕਰਨ ਸ਼ੁਰੂ ਕਰ ਦੇਣੇ ਆ ਤੇ ਸਾਨੂੰ ਆਲਰੇਡੀ ਪਤਾ ਹੈ ਕਿ ਅਸੀਂ ਕੀ ਕੀ ਕਰਨਾ ਹੈ। ਤੇ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਘਰੇ ਪ੍ਰੋਗਰਾਮ ਹੁੰਦਾ ਹੈ ਤੇ ਅਸੀਂ ਸਾਰੇ ਮਿਲ ਕੇ ਪਰਿਵਾਰ ਵਾਲੇ ਲੱਗਦੇ ਨੇ, ਉੱਦਾਂ ਹੀ ਇਹਦੇ 'ਚ ਵੀ ਸਾਡਾ ਪੂਰਾ PhD chamber ਦਾ ਸਟਾਫ ਹੈ, ਉਹ ਮਿਲ ਕੇ ਕੰਮ ਕਰਦਾ ਹੈ। ਤੇ ਸਾਡੇ ਨਾਲ ਜਿਹੜਾ ਸਪੈਸ਼ਲ ਹੈਗਾ, ਉਹ ਇਹ ਹੈਗਾ ਕਿ ਪੰਜਾਬ ਸਰਕਾਰ ਸਾਡੇ ਨਾਲ ਵੱਧ ਚੜ੍ਹ ਕੇ ਇਹਦੇ 'ਚ ਸਾਡੀ ਸਪੋਰਟ ਕਰਦੀ ਹੈ ਤੇ ਚਾਹੇ ਇਹ ਚੀਫ ਸੈਕਟਰੀ ਲੈਵਲ ਤੋਂ ਲੈ ਕੇ DC level ਤੱਕ ਸਾਰੀ ਚੀਜ਼ਾਂ ਜਿਹੜੀ ਹੈ ਬੜੀ ਸਮੂਥ ਕੰਮ ਕਰਦੀ ਹੈ। ਕਾਫੀ ਡਿਪਾਰਟਮੈਂਟ ਹੈਗੇ ਆ ਪੰਜਾਬ ਦੇ ਜਿਹੜੇ ਸਾਡੇ ਨਾਲ ਇਹਦੇ 'ਚ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਕਰਦੇ ਨੇ ਇਹਨੂੰ ਆਰਗੇਨਾਈਜ਼ ਕਰਾਉਣ ਲਈ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੱਡਾ ਬੜਾ ਰੋਲ ਰਹਿੰਦਾ ਹੈ ਤੇ ਸਾਨੂੰ ਪਿਛਲੇ ਜਿੰਨੇ ਵੀ ਐਡੀਸ਼ਨ ਹੋਏ ਤੇ ਇਸ ਸਾਲ ਵੀ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਬੜਾ ਹੀ ਸਪੋਰਟ ਮਿਲ ਰਿਹਾ ਹੈ ਤੇ ਉਹਨਾਂ ਦੇ ਸਪੋਰਟ ਨਾਲ ਹੀ ਅਸੀਂ ਇਹਨੂੰ ਆਰਗੇਨਾਈਜ਼ ਕਰਦੇ ਹਾਂ। ਤਾਂ ਨੋ ਟੈਨਸ਼ਨ, ਓਨਲੀ ਇੰਜੋਏ ਔਰ ਓਨਲੀ ਸੈਲੀਬ੍ਰੇਸ਼ਨ।
ਕਿੰਨੇ ਜਾਣੇ, ਕਿੰਨੇ ਸਟਾਲ ਹੈ ਇਸ ਵਾਰ ਪਾਰਟਿਸਿਪੇਟ ਕਰ ਰਹੇ ਲੋਕ?
ਤੇ ਰਫਲੀ ਸਾਡੇ 550 ਦੇ ਆਸ-ਪਾਸ ਅਸੀਂ ਸਟਾਲ ਇਹਦੇ 'ਚ ਲਾ ਰਹੇ ਨੇ।
ਭਾਰਤੀ ਮੈਮ, ਇੱਕ ਨਾ ਗੱਲ ਹੈ ਕਿ ਕਹਿੰਦੇ PITEX ਤੇ ਜਿਹੜਾ ਆਉਂਦਾ ਹੈ ਤੇ ਆਪਣਾ ਬਿਜ਼ਨਸ ਹੈ ਨਾ ਆਪ ਲੈ ਜਾਂਦਾ। ਤੁਹਾਡੇ ਕੋਲ ਕਾਫੀ ਹੈਗੇ ਨੇ ਹਨਾ ਕਿ ਅੱਜ ਬ੍ਰਾਂਡ ਬਣ ਚੁੱਕੇ ਨੇ, ਤੇ ਜਿੱਦਾਂ ਛੋਟੇ ਦੁਕਾਨਦਾਰ ਨੇ, ਜਿੱਦਾਂ ਛੋਟੇ ਲੋਕ ਕੰਮ ਕਰਦੇ ਨੇ, ਉਹਨਾਂ ਵੱਲੋਂ ਕੋਈ ਸਰਕਾਰ ਨੂੰ ਜਾਂ ਤੁਹਾਡੇ ਵੱਲੋਂ ਸਹੂਲਤ ਦਿੱਤੀ ਜਾਂਦੀ ਕਿ ਉਹਨਾਂ ਦੀ ਜਿਹੜੀ ਪੈਸੇ ਜਾਂ ਕੰਮ ਹੋ ਜਾਣ ਜਾਂ ਫ੍ਰੀ ਆਫ ਕੋਸਟ ਕੋਈ ਸਟੋਲ ਲਗਾਇਆ ਜਾਵੇ ਕਿ ਉਹ ਵੀ ਮਿਹਨਤ ਕਰਕੇ ਆਪਣੀ ਅਰਨਿੰਗ ਕਰ ਸਕਣ?
ਦੇਖੀਏ, ਅਸੀਂ ਇਹਦੇ 'ਚ ਕੁਝ ਡੀਸੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਪੋਰਟ ਨਾਲ ਅਸੀਂ ਕੁਝ ਸੈਲਫ ਹੈਲਪ ਗਰੁੱਪ ਹੈਗੇ ਨੇ ਤੇ ਕੁਝ ਸਟਾਰਟਅਪ ਹੈਗੇ ਨੇ ਤੇ ਆਰਟੀਸ਼ਨਸ ਹੈਗੇ ਨੇ, ਉਹਨਾਂ ਨੂੰ ਸਪੋਰਟ ਤਾਂ ਅਸੀਂ ਕਰਦੇ ਨੇ, ਤਾਂ ਉਹ ਥਰੂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਹੀ ਹੁੰਦਾ ਹੈ ਤੇ ਉਹ ਸਾਡੀ ਗੱਲਬਾਤ ਉਹਨਾਂ ਦੇ ਨਾਲ ਰਹਿੰਦੀ ਹੈ। ਤੇ ਜਿਹੜੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲੋਂ ਰੈਫਰ ਹੁੰਦੇ ਨੇ ਤਾਂ ਉਹ ਕੁਝ ਤਾਂ ਲੋਕੀ ਪਾਰਟਿਸਿਪੇਟ ਕਰਦੇ ਨੇ। ਅਦਰਵਾਈਜ਼ ਇਹਦੀ ਜਿਹੜੀ ਕਾਸਟ ਹੈਗੀ ਹੈ ਉਹ 5 ਦਿਨ ਜਿਹੜਾ ਬਿਜ਼ਨਸ ਉਹ ਲੋਕੀ ਜਨਰੇਟ ਕਰਦੇ ਨੇ ਤੇ ਉਹਦੇ ਹਿਸਾਬ ਨਾਲ ਤਾਂ ਕਾਸਟ ਉੱਦਾਂ ਹੀ ਵੈਰੀ ਕਾਫੀ ਘੱਟ ਹੁੰਦੀ ਨਹੀਂ ਹੈ, ਤਾਂ ਉਹਨਾਂ ਕੋਈ ਚੈਲੰਜ ਹੁੰਦਾ ਨਹੀਂ ਹੈ। ਬਲਕਿ ਸਾਡੇ ਕੋਲ ਇੰਨੀਆਂ ਸਕਸੈਸ ਸਟੋਰੀਆਂ ਜਿੱਥੇ ਲੋਕੀ ਇਹ ਮੈਂਸ਼ਨ ਕਰਦੇ ਨੇ ਕਿ ਉਹ ਇਨ 5 ਦਿਨਾਂ ਤੇ ਉਹ ਸਾਲ ਸਾਲ ਭਰ ਵਾਲਾ ਬਿਜ਼ਨਸ ਕਰਕੇ ਇੱਧਰੋਂ ਜਾਂਦੇ ਨੇ, ਤੇ ਇਹ ਸਾਨੂੰ ਵਟ we have experienced.
ਵੈਸੇ ਤੁਸੀਂ ਬੇਸਿਕਲੀ ਅੰਮ੍ਰਿਤਸਰ ਦੇ?
ਨਹੀਂ ਜੀ, ਮੈਂ ਬੇਸਿਕਲੀ ਚੰਡੀਗੜ੍ਹ ਸੇ ਹੀ ਹੂੰ।
ਤੇ ਕਿੰਨਾ ਕੁ ਚਾਅ ਹੁੰਦਾ ਫਿਰ ਅੰਮ੍ਰਿਤਸਰ ਆਉਣ ਦਾ PITEX?
Amritsar ਆਉਣ ਦਾ ਤੇ ਬਹੁਤ ਚਾਅ ਹੁੰਦਾ ਹੈ। ਇਸ ਵਾਰੀ ਤੇ ਡਿਊਰਿੰਗ PITEX ਮੇਰੇ ਤਾਂ ਘਰ ਦੇ ਘਰ ਹੀ ਵਿਆਹ ਹੈਗਾ, ਮੈਂ ਉਹਨੂੰ ਛੱਡ ਕੇ ਮੈਂ PITEX ਇੱਥੇ ਆ ਰਹੀ ਹਾਂ ਉਹਨੂੰ ਕਰਨ।
ਲਾਸਟ ਟਾਈਮ ਹੀ ਸਰ ਕੋਈ ਪਾਰਟੀ ਚੱਲਦੀ ਪਈ ਹੈ ਤੁਹਾਡੀ, ਜੋ ਲਾਸਟ ਈਅਰ ਜਦੋਂ ਹੋਇਆ ਸੀ ਉਦੋਂ ਕੋਈ ਮੈਰਿਜ ਸੀ ਤੇ ਉੱਥੇ
ਹਾਂਜੀ, ਉੱਥੇ ਵੀ ਮੈਂ ਲਾਸਟ ਈਅਰ ਵੀ ਮੈਰਿਜ ਸੀਗੀ, ਕਿਉਂਕਿ ਅਸੀਂ ਕਰਦੇ ਹੀ ਜਿਹੜਾ ਟਾਈਮ ਹੈ PITEX ਕਰਨ ਦਾ ਉਹ ਹੁੰਦਾ ਹੀ ਉਹੀ ਟਾਈਮ ਹੈ ਜਿੱਥੇ ਵਿਆਹ ਚੱਲ ਰਹੇ ਹੁੰਦੇ ਆ, ਬਟ ਲੋਕੀ ਆਪਣੇ ਘਰਾਂ ਦੇ ਵਿਆਹ ਛੱਡ ਕੇ ਉਹਨਾਂ ਨੂੰ ਮੈਨੇਜ ਕਰਕੇ ਅਸੀਂ PITEX ਕਰਦੇ ਨੇ, because this is ਮਤਲਬ ਇਹ ਇੰਨਾ ਵੱਡਾ ਚਾਅ ਸਾਡੇ ਲਈ ਹੈਗਾ ਹੈ।
ਹੁਣ ਆਪਣੀ ਫੈਮਿਲੀ ਨੂੰ ਮੈਸੇਜ ਦੇ ਦਿਓ ਕਿ ਜਦੋਂ PITEX ਹੋਏ ਕੋਈ ਵਿਆਹ ਨਾ ਰੱਖਣਾ।
ਉਹ ਮੈਂ ਆਲਰੇਡੀ ਮੈਂਸ਼ਨ ਕਰ ਦਿੱਤਾ ਹੈ ਕਿ PITEX ਦੇ ਵੇਲੇ ਕੋਈ ਵਿਆਹ ਨਹੀਂ ਕਰਨਾ ਹੈ, because ਮੈਨੂੰ ਫਿਰ ਉਹ ਮਿਸ ਕਰਨਾ ਪੈਂਦਾ ਹੈ।
ਠੀਕ ਹੈ ਜੀ, ਧੰਨਵਾਦ।
Thank you so much.
ਤੁਸੀਂ ਵੇਖ ਸਕਦੇ ਹੋ ਕਿ ਗੱਲਬਾਤ ਕੀਤੀ ਤੇ PITEX 4 ਦਿਸੰਬਰ ਨੂੰ ਸ਼ੁਰੂ ਹੋਣ ਜਾ ਰਿਹਾ, 8 ਦਿਨ ਦਾ PITEX ਲੱਗੇਗਾ ਤੇ ਅੰਮ੍ਰਿਤਸਰ ਵਾਸੀਆਂ ਵਾਸਤੇ ਬੜੀ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਉਹ PITEX ਦਾ ਆਨੰਦ ਲੈਂਦੇ ਨੇ ਹਰ ਵਾਰੀ ਤੇ ਇਸ ਵਾਰੀ ਵੀ ਲੈਣਗੇ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।